ਇਹ ਰੋਣਾ ਨਹੀਂ ਹੈਗਾ, ਇਹ ਤਾਂ ਬੜਾ ਸਕੂਨ ਦਿੰਦਾ ਹੈ ਰੋਣਾ। ਇਹ ਦੁੱਖ ਵਾਲਾ ਰੋਣਾ ਥੋੜ੍ਹੀ ਆ। ਇਨਸਾਨ ਅਧੂਰਾ ਹੋ ਸਕਦਾ, ਮੁਹੱਬਤ ਅਧੂਰੀ ਨਹੀਂ ਹੁੰਦੀ। ਜਦੋਂ ਦੋ ਰੂਹਾਂ ਕੋਈ ਮੁਹੱਬਤ ਵਿੱਚ ਭਿੱਜੀਆਂ ਹੁੰਦੀਆਂ ਨੇ, ਇੱਕ ਦੂਸਰੇ ਦੀ ਤੜਪ ਵਿੱਚ ਹੁੰਦੀਆਂ ਨੇ, ਤਾਂ ਸਕੂਨ ਮਿਲਦਾ ਹੈ। ਕੋਈ ਕੁਦਰਤ ਦਾ ਆਸ਼ਿਕ ਆ, ਕੋਈ ਕਿਸੇ ਚੀਜ਼ ਦਾ ਆਸ਼ਿਕ ਆ, ਜਿਹਨੂੰ ਮੁਹੱਬਤ ਕਰਦਾ ਉਹਨੂੰ ਪਲ ਪਲ ਦੇਖਦਾ ਹੈ, ਹਰ ਕੋਨੇ ਤੇ, ਹਰ ਵੇਲੇ, ਹਰ ਵਿੱਚੋਂ ਦੇਖਦਾ ਉਹ।
ਓਕੇ, ਸੋ ਮੈਂ ਤੁਹਾਨੂੰ ਰਵਾਣਾ ਨਹੀਂ ਹੈ, ਮੈਂ ਪ੍ਰੋਮਿਸ ਕਰਨਾ ਹੈ ਅੱਜ ਇੰਟਰਵਿਊ ਦੇ ਵਿੱਚ ਕਿ ਮੈਂ ਤੁਹਾਨੂੰ ਰਵਾਣਾ ਨਹੀਂ ਹੈ। ਸਾਰੇ ਰਵਾ ਰਹੇ ਆ ਤੁਹਾਨੂੰ, ਬਟ
ਨਹੀਂ ਨਹੀਂ ਨਹੀਂ, ਇਹ ਰੋਣਾ ਨਹੀਂ ਹੈਗਾ, ਇਹ ਤਾਂ ਬੜਾ ਸਕੂਨ ਦਿੰਦਾ ਹੈ ਰੋਣਾ। ਇਹ ਦੁੱਖ ਵਾਲਾ ਰੋਣਾ ਥੋੜ੍ਹੀ ਆ, ਇਹ ਬਿਰਾਗ ਵਾਲਾ ਰੋਣਾ। ਬਿਰਾਗ ਤਾਂ ਸਕੂਨ ਦਿੰਦਾ ਬੰਦੇ ਨੂੰ।
ਮੈਂ ਈਵਨ ਜਿਹੜੀ ਫਿਲਮ ਹੈਗੀ ਹੈ, ਸ਼ਾਇਰ ਫਿਲਮ ਹੈ, ਤੇ ਮੁਹੱਬਤ ਦਾ ਜਦੋਂ ਜ਼ਿਕਰ ਆਉਂਦਾ ਤਾਂ ਮੈਨੂੰ ਤੁਹਾਡਾ ਤੇ ਸਰਦੂਲ ਜੀ ਦਾ ਜ਼ਿਕਰ ਤਾਂ ਆਉਂਦਾ ਹੀ ਆਉਂਦਾ, because you guys are legends, ਤੁਸੀਂ ਪਿਆਰ ਦੀ ਮਿਸਾਲ ਦਿੰਦੇ ਹੋ। ਸੋ ਅੱਜ ਫਿਲਮ ਦੇਖ ਕੇ ਕਿਵੇਂ ਦਾ ਫੀਲ ਹੋਇਆ, ਕਿੰਨਾ ਕਨੈਕਟ ਕੀਤਾ ਤੁਸੀਂ?
ਬਹੁਤ ਜ਼ਿਆਦਾ। ਮੈਨੂੰ ਤਾਂ ਇੱਦਾਂ ਲੱਗਦਾ ਸੀ ਜਿਵੇਂ ਇਹ ਸਾਰੀ ਮੇਰੀ ਰੂਹ ਦੀ ਗੱਲ ਕੀਤੀ ਹੋਵੇ ਸਕਰੀਨ ਦੇ ਉੱਤੇ ਨੀਰੂ ਜੀ ਨੇ ਅਤੇ ਸਰਤਾਜ ਜੀ ਨੇ। ਇੱਦਾਂ ਦੀਆਂ ਫਿਲਮਾਂ, ਇੱਦਾਂ ਦੀ ਸ਼ਾਇਰੀ, ਇਹੋ ਜਿਹੀ ਸੋਚ, ਸਲਾਮ ਹੈ ਇਹੋ ਜਿਹੀ ਸੋਚ ਨੂੰ, ਕਿਉਂਕਿ ਇਹ ਚੀਜ਼ਾਂ ਅਸਲ 'ਚ ਵਿੱਚ ਨੇ, ਇਹ ਸਥਾਈ ਆ, ਇਹ ਕਦੇ ਖਤਮ ਨਹੀਂ ਹੋ ਸਕਦੀਆਂ। ਇਹ ਧੁਰਾ ਹੈ ਸਾਡਾ, ਮੁਹੱਬਤ ਆ ਨਾ, ਇਹ ਸਾਡਾ ਧੁਰਾ ਹੈ। ਬਾਕੀ ਤਾਂ ਸਭ ਕੁਛ ਆਉਂਦਾ ਜਾਂਦਾ ਰਹਿੰਦਾ, ਦੁੱਖ ਸੁੱਖ ਜਾਂ ਹੋਰ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਇਹ ਜਿਹੜੀ ਚੀਜ਼ ਆ ਇਹ ਹਮੇਸ਼ਾ ਰਹਿਣ ਵਾਲੀ ਚੀਜ਼ ਆ। ਬਹੁਤ ਕਨੈਕਟ ਕੀਤਾ ਮੈਂ ਫਿਲਮ ਦੇ, ਜਦੋਂ ਫਿਲਮ ਦੇਖ ਰਹੀ ਸੀ ਅਤੇ ਬਾਰ-ਬਾਰ ਇਮੋਸ਼ਨਲ ਜਿਹੜੇ ਸੀਨ ਸੀਗੇ, ਬਾਰ-ਬਾਰ ਮੈਂ ਬਿਰਾਗ ਆ ਰਿਹਾ ਸੀਗਾ ਫਿਲਮ ਦੇਖ ਕੇ, ਸਕੂਨ ਆ ਰਿਹਾ ਸੀਗਾ ਮੁਹੱਬਤ ਨੂੰ ਦੇਖ ਕੇ। ਜਦੋਂ ਦੋ ਰੂਹਾਂ ਕੋਈ ਮੁਹੱਬਤ ਵਿੱਚ ਭਿੱਜੀਆਂ ਹੁੰਦੀਆਂ ਨੇ, ਇੱਕ ਦੂਸਰੇ ਦੀ ਤੜਪ ਵਿੱਚ ਹੁੰਦੀਆਂ ਨੇ, ਤਾਂ ਸਕੂਨ ਮਿਲਦਾ ਹੈ।
ਮੈਂ ਪੁੱਛਣਾ ਚਾਹਾਂਗੀ ਕਿ ਜਦੋਂ ਮੁਹੱਬਤ ਵਿੱਚ ਦੋ ਲੋਕ ਵਿਛੜਦੇ ਨੇ, ਕਿ ਉਸ ਤੋਂ ਬਾਅਦ ਵੀ ਉਹਨਾਂ ਦੀ ਮੁਹੱਬਤ ਪੂਰੀ ਹੋ ਜਾਂਦੀ ਹੈ?
ਹਾਂ, ਮੁਹੱਬਤ ਤਾਂ ਪੂਰੀ ਹੁੰਦੀ ਆ, ਮੁਹੱਬਤ ਹੁੰਦੀ ਓ ਪੂਰੀ ਆ, ਮੁਹੱਬਤ ਕਦੇ ਅਧੂਰੀ ਹੁੰਦੀ ਨਹੀਂ ਗੀ। ਬੰਦਾ ਅਧੂਰਾ ਹੋ ਸਕਦਾ ਹੈ, ਇਨਸਾਨ ਅਧੂਰਾ ਹੋ ਸਕਦਾ, ਮੁਹੱਬਤ ਅਧੂਰੀ ਨਹੀਂ ਹੁੰਦੀ। ਮੁਹੱਬਤ ਤਾਂ ਹਮੇਸ਼ਾ ਪੂਰੀ ਹੁੰਦੀ ਆ। ਹਾਂ, ਜੇ ਇਨਸਾਨ ਪੂਰਾ ਹੋ ਜਾਵੇ ਉਹ ਖੁਸ਼ਕਿਸਮਤ ਆ, ਫਿਰ ਮੁਹੱਬਤ ਦਾ ਜਿਹੜਾ ਜਿਹੜੀ ਬਰਸਾਤ ਆ ਨਾ, ਫਿਰ ਉਹ ਉਹਦੇ ਉੱਤੇ ਪੂਰੀ ਬਰਸਦੀ ਆ।
ਕਹਿੰਦੇ ਮੁਹੱਬਤ ਦੀ ਜਿਹੜੀ ਰੀਝਾਂ ਹੈ ਨਾ, ਸ਼ਾਇਰੀ ਦੇ ਰਾਹੀਂ ਇੱਕ ਸ਼ਾਇਰ ਪੂਰੀਆਂ ਕਰਦਾ ਹੈ। ਤੁਸੀਂ ਕੀ ਸਮਝਦੇ ਹੋ ਇਹਨੂੰ?
ਬਿਲਕੁਲ, ਦੇਖੋ ਜਿਹੜੇ ਰਾਈਟਰ ਨੇ ਜਾਂ ਸ਼ਾਇਰੀ ਕਰਦੇ ਨੇ, ਉਹ ਜਿਹੜੇ ਕੁਦਰਤ ਦੇ ਨਾਲ ਜੁੜੇ ਹੋਏ ਨੇ, ਮੁਹੱਬਤ ਨਾਲ ਜੁੜੇ ਹੋਏ ਨੇ, ਆਸ਼ਿਕ ਨੇ। ਕੋਈ ਕੁਦਰਤ ਦਾ ਆਸ਼ਿਕ ਆ, ਕੋਈ ਕਿਸੇ ਚੀਜ਼ ਦਾ ਆਸ਼ਿਕ ਆ, ਜਿਹਨੂੰ ਮੁਹੱਬਤ ਕਰਦਾ ਉਹਨੂੰ ਪਲ ਪਲ ਦੇਖਦਾ ਹੈ, ਹਰ ਕੋਨੇ 'ਤੇ, ਹਰ ਵੇਲੇ, ਹਰ ਵਿੱਚੋਂ ਦੇਖਦਾ ਉਹ। ਅਤੇ ਉਹ ਜਦੋਂ ਦੇਖਦਾ ਹੈ ਉਹਨੂੰ ਸਕੂਨ ਮਿਲਦਾ ਹੈ, ਕੁਛ ਨਾ ਕੁਛ ਉਹਦੇ ਅੰਦਰੋਂ ਅਲਫਾਜ਼ ਨਿਕਲਦੇ ਆ ਅਤੇ ਉਹ ਅਲਫਾਜ਼ ਜਿਹੜੇ ਉਹ ਸ਼ਾਇਰੀ ਦਾ ਰੂਪ ਕਰ ਲੈਂਦੇ ਧਾਰਨ, ਜਾਂ ਫਿਰ ਕੋਈ ਸਟੋਰੀ ਦਾ ਰੂਪ ਧਾਰਨ ਕਰ ਲੈਂਦੇ ਨੇ।
ਇਹ ਇੱਦਾਂ ਹੀ ਚੀਜ਼ਾਂ ਚੱਲਦੀਆਂ ਨੇ ਆਸ਼ਕਾਂ ਦੀਆਂ। ਇਹ ਜਿੰਨੀਆਂ ਵੀ ਕਿਤਾਬਾਂ ਉਤਰੀਆਂ ਨੇ ਅੱਜ ਤੱਕ, ਸੱਚੀਆਂ ਸੁੱਚੀਆਂ ਕਿਤਾਬਾਂ, ਉਹ ਸੱਚੇ ਆਸ਼ਕ ਹੋਏ ਨੇ ਨਾ, ਰੱਬ ਦੇ ਆਸ਼ਕ ਹੋਏ ਨੇ ਸੱਚੇ। ਤੇ ਉਹ ਜਿਵੇਂ ਆਸ਼ਕੀ ਦੀਆਂ ਕਿਤਾਬਾਂ ਨੇ, ਸੂਫੀ ਰੰਗ ਦੀਆਂ ਕਿਤਾਬਾਂ ਨੇ।
ਇੱਕ ਆਸ਼ਿਕ ਮੇਰੇ ਨਾਲ ਵੀ ਖੜੇ ਹੈ। Thank you so much ma'am, ਬਹੁਤ ਚੰਗਾ ਲੱਗਿਆ, ਹਮੇਸ਼ਾ ਹੀ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।